ਦੇ ਸ਼ਹਿਰ ਦਾ ਮੇਨ ਪਰਿਵਾਰ ਨੰਦਾ ਫੈਮਿਲੀ ਇਹਨਾਂ ਦਾ ਬਿਜ਼ਨਸ ਹੈ ਜਿਹੜਾ ਨੰਦਾ ਮੋਟਰਸ 30 35 ਸਾਲ ਤੋਂ ਸਾਡੇ ਸ਼ਹਿਰ ਦਾ ਮੇਨ ਇਹਨਾਂ ਦਾ ਬਿਜ਼ਨਸ ਹੈ ਔਰ ਸਾਡੇ ਹਰੀਓਮ ਜੀ ਅ ਕਿਰਨ ਵਾਲਾ ਰੇਨੂ ਵਾਲਾ ਇੱਕੋ ਪਰਿਵਾਰ ਦੇ ਤਿੰਨ ਜੀ ਜਿਹੜੇ ਐਕਸੀਡੈਂਟ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਵਿੱਚ ਮੈਰਿਜ ਸੀ ਉਥੋਂ ਵਾਪਸ ਆਉਂਦੇ ਸੀ ਔਰ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਹਦੇ ਨਾਲ ਸਾਡੇ ਜਿਹੜੇ ਇਹ ਜੀ ਚਲੇ ਗਏ ਤੇ ਔਰ ਦੋ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ ਉਹ ਵੀ ਇੱਕ ਸੀਰੀਅਸ ਹੈ ਤੇ ਇੱਕ ਦਾ ਕੱਲ ਆਪਰੇਸ਼ਨ ਹੋਇਆ ਉਹ ਕਹਿੰਦੇ ਕੁਝ ਹੱਦ ਤੱਕ ਠੀਕ ਹੈ ਬਹੁਤ ਹੀ ਦੁਖਦਾਈ ਘਟਨਾ ਸਾਡੇ ਬਹੁਤ ਹੀ ਸਾਡੇ ਇਲਾਕੇ ਦਾ ਪ੍ਰਤਿਸ਼ਠਿਤ ਪਰਿਵਾਰ ਬਹੁਤ ਸਤਕਾਰਯੋਗ ਪਰਿਵਾਰ ਨੰਦਾ ਪਰਿਵਾਰ ਜਿੰਨਾਂ ਦੇ ਘਰ ਇਹ ਬਹੁਤ ਵੱਡਾ ਤਖਾਨਤ ਹੋਇਆ ਇੱਕ ਹੀ ਪਰਿਵਾਰ ਦੇ ਤਿੰਨ ਜੀ ਜਿੰਨਾਂ ਦੇ ਮੌਤ ਹੋ ਗਈ ਔਰ ਦੋ ਹਸਪਤਾਲ ਦੇ ਵਿੱਚ ਜੇ ਰੇਲ ਆਗਨੇ ਔਰ ਮੈਂ ਸਮਝਦਾ ਹਾਂ ਕਿ ਅੱਜ ਇਤੇੰਨੇ ਸਿਵੇ ਜਿਹੜੇ ਕੱਥੇ ਸਾਰੇ ਸ਼ਹਿਰ ਦੇ ਵਿੱਚ ਸਰੰਦ ਦੇ ਵਿੱਚ ਇਕੱਠੇ ਤਿੰਨ ਸਿਵੇ ਜਿਹੜੇ ਅੱਜ ਬਣਨ ਲੱਗੇ ਐ ਦੋ ਵੱਡਾ ਖਾਂਤ ਮੈਂ ਸਮਝਦਾ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਇੱਕੇ ਸਮੇਂ ਇੱਕ ਪਰਿਵਾਰ ਦੇ ਤਿੰਨ ਸਿਵੇ ਜਿਹੜੇ ਬਲਦੇ ਹੋਣ ਔਰ ਕੋਈ ਸ਼ਬਦ ਨਹੀਂ ਹੈਗਾ ਇਹ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਸਕਦੇ ਬਹੁਤ ਹੀ ਜੜੇ ਸਾਡੇ ਸ਼ਹਿਰ ਵਾਸਤੇ ਸਾਡੇ ਇਲਾਕੇ ਵਾਸਤੇ ਦੁਖਦਾਈ ਸਮਾਂ ਹੈਗਾ ਕਿ ਉਧਰ ਤੇ ਰੰਗ ਨਹੀਂ ਕੀਤਾ ਨਹੀਂ ਕੁਝ ਆ ਸਕਦਾ ਪਰ ਜਿਸ ਸਾਹਿਬ ਸੁਣਾ ਨਹੀਂ ਚਾਹ ਰਾਤੇ ਸੇ ਕੀਜੇ ਸਭ ਨੰਸ਼ਕਾਰ ਨੰਸ਼ਕਾਰ ਹੀ ਕਰਤੀ ਕਰਤੇ ਅਗੇ ਨੰਸ਼ਕਾਰ ਹੀ ਕਰਨੀ ਬਣਦੀ ਆ ਔਰ ਬਹੁਤ ਦੁੱਖਾ ਅੱਜ ਹਰ ਸ਼ਹਿਰ ਦਾ ਹਰੇਕ ਬੰਦਾ ਕਿਸੇ ਵੀ ਕਿੱਤੇ ਨਾਲ ਜੁੜਿਆ ਕਿਸੇ ਵੀ ਵਿਸ਼ਵਾਸ ਨਾਲ ਜੁੜਿਆ ਕਿਸੇ ਵੀ ਪਾਰਟੀ ਨਾਲ ਜੁੜਿਆ ਸਾਰਿਆਂ ਨੇ ਇਸ ਗੱਲ ਦਾ ਬਹੁਤ ਦੁੱਖ ਮਨਾਇਆ ਉਹ ਸਾਰੇ ਇੱਥੇ ਹਾਜ਼ਰ ਆ ਸਾਡਾ ਆਪਣਾ ਪਰਿਵਾਰ ਅਸੀਂ ਵੀ ਬਹੁਤ ਦੇਰ ਤੋਂ ਇਕੱਠੇ ਰਹਿੰਦੇ ਹਾਂ ਹਰ ਦੁੱਖ ਸੁੱਖ ਸਾਂਝੇ ਔਰ ਸਾਡੇ ਵਾਤੇ ਬਹੁਤ ਵੱਡਾ ਮੈਂ ਆ ਇਹ ਪ੍ਰਾਰਥਨਾ ਕਰਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਚਰਨਾਂ 'ਚ ਕਿ ਉਹਨਾਂ ਦਾ ਛੋਟਾ ਬੇਟਾ ਜੋ ਹੈਗਾ ਉਹ ਐਡਮਿਟ ਹੈਗਾ ਜਿਹਦੇ ਇਲਾਜ ਆ ਉਹ ਕੋ ਵੀ ਕਾਰ ਦੇ ਵਿੱਚ ਸੀ ਉਹਦੇ ਨਾਲ ਦੋ ਹੋਰ ਜਿਹੜੇ ਫੀਮੇਲ ਮੈਂਬਰ ਨੇ ਉਹ ਵੀ ਹੈਗੇ ਨੇ ਸੋ ਪਰਮਾਤਮਾ ਉਹਨਾਂ ਦੀ ਤੇ ਤਰਸ ਕਰਨ ਉਹਨਾਂ ਨੂੰ ਸਿਹਤਯਾਬ ਕਰਨ ਇਸ ਇਲਾਕੇ ਦਾ ਬਹੁਤ ਬੜਾ ਦੁਖਾਂਤ ਹੋਇਆ ਜੀ ਕਿ ਮੈਰੀਤੋਂ ਆ ਰਹੀ ਸੀ ਲੁਹਿਆਣੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਹੋਰ ਸਾਥੀਆਂ ਦੇ ਨਾਲ ਦੋ ਸਾਡੀਆਂ ਸਤਿਕਾਰਯੋਗ ਪੈਣਾ ਤੇ ਇਕਬੀਰ ਅਸ਼ੋਕ ਨੰਦਾ ਜੀ ਰੈਨੂ ਵਾਲਾ ਜੀ ਕਰਨ ਵਾਲਾ ਜੀ ਉਹ ਐਕਸੀਡੈਂਟ ਛੇ ਮੌਤ ਹੋ ਗਈ ਸੜਕਾਂ ਤੇ ਜਿਹੜੀ ਖੜੀ ਟਰੱਕ ਹੈ ਇਹ ਬਹੁਤ ਵੱਡਾ ਮੌਤ ਦਾ ਕਾਰਨ ਬਣ ਰਹੇ ਹੈ ਇਨ ਲਈ ਸਰਕਾਰ ਕੋਈ ਕਾਨੂੰਨ ਨਹੀਂ ਬਣਾ ਰਹੀ ਕੋਲ ਐਕਸੀਡੈਂਟ ਹੋ ਰਹਾ ਲੋਕ ਨਰੋਜ ਜਾਂਨਾ ਰੋਜ ਮਰ ਰਹਾ ਬੰਦਾ ਕੀ ਸੋਚਦਾ ਕੀ ਸੁਪਨੇ ਹੁੰਨੇ ਬੰਦੇ ਦੇ ਤੇ ਕੀ ਤੇ ਕੀ ਬਣ ਜਾਂਦਾ ਅੱਜ ਅਸੀਂ ਆਏ ਸ਼ਿਮਸ਼ਾਨ ਘਾਟ ਚ ਪੂਰਾ ਸਾਡਾ ਇਲਾਕਾ ਇਹਦਾ ਸ਼ਹਿਰ ਪਿੰਡਾਂ ਤੋਂ ਲੋਕ ਸਾਰੇ ਭਰੇ ਮਨ ਦੇ ਨਾਲ ਅੱਜ ਉਹਨਾਂ ਨੂੰ ਜਿਹੜਾ ਹੈ ਸੰਸਕਾਰ ਵੇਲੇ ਇੱਥੇ ਇਕੱਠੇ ਹੋਇਆ ਸਾਰਾ ਇਲਾਕਾ ਬੜੇ ਦੁੱਖਾਂ 'ਚ ਡੁੱਬਿਆ ਹੋਇਆ ਸਾਜੀ ਸਰ ਬਹੁਤ ਹੀ ਦੁਖਦਾਈ ਖਬਰਾਂ ਇਨੰਦਾ ਪਰਿਵਾਰ ਤੇ ਅਰੂੜਾ ਪਰਿਵਾਰ ਨੂੰ ਜਿਨ੍ਹਾਂ ਦੇ ਕੀ ਇੱਕ ਰਾਤ ਪਹਿਲਾਂ ਸੀ ਸਾਰੇ ਵਿਆਹ ਤੇ ਸੀਗੇ ਤੇ ਅਗਲੇ ਦਿਨ ਸਵੇਰੇ ਅਚਾਨਕ ਐਕਸੀਡੈਂਟ ਹੋਣ ਨਾਲ ਪਰਿਵਾਰ ਦੇ ਵਿੱਚ ਭਾਰੀ ਘਾਟਾ ਜਿਹੜਾ ਐਕਸੀਡੈਂਟ ਹੋਣ ਨਾਲ ਹੋਇਆ ਹੈ ਇਧਰ ਅਸੀਂ ਸਾਰੇ ਸ਼ਹਿਰ ਦੇ ਸ਼ਹਿਰ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਨੇ ਬਹੁਤ ਦੁੱਖ ਮਨਾਇਆ ਅਤੇ ਵਹਿਗੁਰੂ ਅਗੇ ਅਰਦਾਸ ਕੀਤੀ ਹੈ ਕਿ ਸਾਰੇ ਪਰਿਵਾਰ ਨੂੰ ਕਿਉਂਕਿ ਐਡਾ ਵੱਡਾ ਦੁੱਖ ਆ ਸਾਡੇ ਕੋਲ ਕਹਿਣ ਨੂੰ ਕੋਈ ਸ਼ਬਦ ਨਹੀਂ ਕਿ ਸਾਰੇ ਪਰਿਵਾਰ ਨੂੰ ਸਮਰਥ ਬਖਸ਼ਣ ਵਹਿਗੁਰੂ ਕਿਰਪਾ ਰੱਖੇ ਕਿ ਉਹ ਇੰਨਾ ਵੱਡਾ ਦੁੱਖ ਚੱਲ ਸਕੋ ਅੱਜ ਬੜੀ ਸਾਡੇ ਸ਼ਹਿਰ ਵਾਸਤੇ ਬਹੁਤ ਹੀ ਦਰਦਨਾਕ ਘਟਨਾ ਜੋ ਸਾਡੇ ਸ਼ਹਿਰ ਚ ਵਾਪਰੀ ਬੀਤੇ ਦਿਨੀ ਐਤਵਾਰ ਨੂੰ ਸਾਡੇ ਨੰਦਾ ਪਰਿਵਾਰ ਅਤੇ ਅਰੋੜਾ ਪਰਿਵਾਰ ਨੰਦਾ ਪਰਿਵਾਰ ਦੀ ਲੜਕੀ ਆਪਣੀ ਬੇਟੀ ਗਜ਼ਲ ਦੀ ਸ਼ਾਦੀ ਕਰਨ ਲਈ ਲੁਧਿਆਣਾ ਵਿਖੇ ਪਹੁੰਚੇ ਸੀ ਲੁਧਿਆਣੇ ਤੋਂ ਲੜਕੀ ਦੀ ਡੋਲੀ ਰਵਾਨਾ ਕਰਨ ਤੋਂ ਬਾਅਦ ਜਦੋਂ ਉਹ ਘਰ ਵਾਪਸ ਆਏ ਤਾਂ ਆਂਦੇ ਆਂਦੇ ਰਸਤੇ ਦੇ ਵਿੱਚ ਸਾਹਨੇਵਾਲ ਕੋਲ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜਿਸ ਗੱਡੀ ਦੇ ਵਿੱਚ ਜਿਸ ਲੜਕੀ ਦੀ ਡੋਲੀ ਤੋਰੀ ਆ ਉਸਦੇ ਪਿਤਾ ਅਸ਼ੋਕ ਕੁਮਾਰ ਨੰਦਾ ਉਹਨਾਂ ਦੀ ਮਾਤਾ ਕਿਰਨ ਨੰਦਾ ਤੇ ਨਾਲ ਹੀ ਉਹਨਾਂ ਦਾ ਚਾਚਾ ਮੋਹਨ ਨੰਦਾ ਤੇ ਉਹਨਾਂ ਦੀ ਵਾਈਫ ਸ਼ਰਮੀਲੀ ਨੰਦਾ ਤੇ ਨਾਲ ਹੀ ਕਿਰਨ ਜੀ ਦੀ ਚਾਚੀ ਆਪਣਾ ਰੈਨੂ ਜੀ ਉਸਵਾਰ ਸੀ ਪਰ ਘਟਨਾ ਅਜਿਹੀ ਵਾਪਰੀ ਕਿ ਇਸ ਘਟਨਾ ਦੇ ਵਿੱਚ ਮੌਕੇ ਦੇ ਉੱਤੇ ਹੀ ਤਿੰਨ ਪਰਿਵਾਰ ਦੇ ਮੈਂਬਰਾਂ ਦੀਆਂ ਡੈਥਾਂ ਹੋ ਗਈਆਂ ਜਿਦੇ ਵਿੱਚ ਲੜਕੀ ਦੇ ਪਿਤਾ ਅਸ਼ੋਕਨੰਦਾ ਜੀ ਤੇ ਉਹਨਾਂ ਦੀ ਮਾਤਾ ਕਿਰਨ ਜੀ ਤੇ ਲੜਕੀ ਦੀ ਚਾਚੀ ਰੇਨੂ ਜੀ ਇਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਜਿਹੜੇ ਬਾਕੀ ਦੋ ਨੇ ਮੋਹਨ ਜੀ ਤੇ ਉਹਨਾਂ ਦੀ ਵਾਈਫ ਸ਼ਰਮਿਲੀ ਜੀ ਉਹ ਆਪਣਾ ਲੁਧਿਆਣਾ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ ਸੋ ਸਾਡੇ ਸ਼ਹਿਰ ਵਾਸਤੇ ਇਹ ਜਿਹੜੀ ਦੁਰਘਟਨਾ ਬਹੁਤ ਹੀ ਮੰਦਭਾਗੀ ਆ ਅੱਜ ਸ਼ਹਿਰ ਸਾਡਾ ਰੋ ਰਿਹਾ ਹੈ ਤੁਸੀਂ ਦੇਖ ਰਹੇ ਹੋ ਠਾਠਾ ਮਰਦਾ ਘੱਟ ਪਰਿਵਾਰ ਦੇ ਨਾਲ ਇਸ ਦੁੱਖ ਦੇ ਵਿੱਚ ਸ਼ਾਮਲ ਹੋਣ ਲਈ ਇਕੱਤਰ ਹੋਇਆ ਹੈ ਅਜਿਹੀ ਘਟਨਾ ਕਦੇ ਵੀ ਭੁਲਾਈ ਨਹੀਂ ਜਾ ਸਕਦੀ ਕਿਉਂਕਿ ਇੱਕ ਪਾਸੇ ਜਦੋਂ ਡੋਲੀ ਤੋਰੀ ਜਾਂਦੀ ਹੈ ਡੋਲੀ ਹਜੇ ਘਰ ਵੀ ਨਹੀਂ ਪਹੁੰਚੀ ਉਹ ਫਲੋਰ ਤੋਂ ਵਾਪਸ ਲੜਕੀ ਆਪਣੇ ਮਾਪਿਆਂ ਨੂੰ ਦੇਖਣ ਲਈ ਆਈ ਤੇ ਅੱਜ ਉਹ ਆਪਣੇ ਮਾਂ ਦੇ ਸੰਸਕਾਰ ਤੇ ਪਹੁੰਚੀ ਹੈ ਬੜਾ ਹੀ ਇਹ ਦਰਦਨਾਕ ਘਟਨਾ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ ਪੂਰੇ ਸਰੰਦਲੇ ਨਹੀਂ ਇਲਾਕੇ ਲਈ ਬਹੁਤ ਹੀ ਗਮੀ ਵਾਲਾ ਦਿਨ ਹੁਣ ਸਤਿ ਸ਼੍ਰੀ ਅਕਾਲ ਮੇਲੇ ਸੰਦੋਖ ਮੈਂ ਇਹ ਪੂਰਾ ਇਲਾਕਾ ਪਰਮਾਤਮਾ ਦੇ ਚਰਨਾਂ 'ਚ ਇਹ ਬੇਨਤੀ ਕਰਦਾ ਕਿ ਜਿਹੜੇ ਸਾਡੇ ਦੋ ਜੀ ਡੋਰੇ ਇਲਾਜ ਹਸਪਤਾਲ ਨੇ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇ ਕੇ ਪਰਿਵਾਰ ਨੂੰ ਸੰਪੰਨ ਦਾ ਮੌਕਾ ਦੇਵੇ ਇਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਬਹੁਤ ਦੁੱਖੀ ਭਰਿਆ ਦਿਨ ਹੈ ਫੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਰਦਾ ਪਤਾ

Bedi Smart Solution ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ ਹੈ